ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਤੁਹਾਨੂੰ ਫਿਰ ਦੱਸ ਰਹੇ ਹਾਂ ਕੋਟਕਪੂਰਾ ਹਰੇ ਚਾਰੇ ਦੀ ਮੰਡੀ ਦਾ ਰੇਟ, ਜਮੀ ਦਾ ਰੇਟ ਵੇਖਦੇ ਹਾਂ ਅੱਜ, ਸਿਰਾ ਰੇਟ ਤੁਹਾਨੂੰ ਦੱਸ ਰਹੇ ਹਾਂ। ਅੱਜ ਦੋਸਤੋ ਬਰਸੀਨ ਆਈ ਹੋਈ ਸੀ, ਬਰਸੀਨ ਲਗਭਗ ਰਹਿ ਗਈ 110-20 ਰੁਪਏ। ਪੱਠੇ ਦੋਸਤੋ 120, 130 ਰੁਪਏ, 125 ਰੁਪਏ। ਤੇ ਜਿਹੜੇ ਵੱਡੇ ਟਰਾਲੇ ਹੁੰਦੇ ਆ ਉਹਨਾਂ ਦਾ ਰੇਟ ਹੈ ਦੋਸਤੋ, ਇਹ ਥੋੜ੍ਹੇ ਪੱਠੇ ਜ਼ਿਆਦਾ ਹੋਣ ਕਾਰਨ 120, 130 ਕੁ ਚੱਲ ਰਹੇ, ਵਿੱਚ ਡਿੱਗੇ ਵੀ ਹੁੰਦੇ ਦੋਸਤੋ, ਫਿਰ ਰੇਟ ਇਹਨਾਂ ਦਾ ਥੋੜ੍ਹਾ ਘੱਟ ਜਾਂਦਾ, ਕਿਉਂਕਿ ਡਿੱਗੇ ਪੱਠੇ ਤੁਹਾਨੂੰ ਪਤਾ ਹੀ ਹੈ ਦੋਸਤੋ ਕੌਣ ਲੈਂਦਾ। ਉਹਦੇ 'ਚ ਦੋਸਤੋ ਛਾਂਟ ਕੇ ਫਿਰ ਵਧੀਆ ਬਣਦੇ ਆ, ਉਹ 'ਚ ਵੀ ਮਿਹਨਤ ਲੱਗਦੀ ਆ ਵੀਰਾਂ ਦੀ। ਅਤੇ ਸਿਰਾ ਰੇਟ ਰਹਿ ਗਿਆ ਦੋਸਤੋ ਅੱਜ 140, 120, 130। ਅਤੇ ਜਿਹੜਾ ਟੌਪ ਦਾ ਰੇਟ ਰਹਿ ਗਿਆ, ਜਿਹੜੇ ਜਮਾਂ ਵਧੀਆ ਪੱਠੇ ਸੀ ਦੋਸਤੋ, ਸਿਰਾ ਰੇਟ ਜਮਾਂ 204 ਰੁਪਏ ਲੱਗੇ ਦੋਸਤੋ, ਜਮਾਂ ਸਿਰਾ ਰੇਟ। ਖੜ੍ਹਵੇਂ ਪੱਠੇ ਜਮਾਂ ਡਿੱਗੇ ਡਗਾਏ ਨਹੀਂ, ਕੁਛ ਨਹੀਂ ਦੋਸਤੋ, ਸਿਰਾ ਰੇਟ ਰਹਿ ਗਿਆ 204 ਰੁਪਏ। ਵਧੀਆ ਕੁਆਲਿਟੀ ਦੇ ਸੀ ਦੋਸਤੋ, ਸਿਰਾ ਰੇਟ 204 ਰੁਪਏ ਰਹਿ ਗਿਆ। ਬਾਕੀ ਇਹ ਢਾਲਾਂ 'ਤੇ ਵਿਕਣੇ ਹੁੰਦੇ ਆ, ਕੁਛ ਕਮਾਈ ਢਾਲਾਂ ਵਾਲੇ ਵੀਰਾਂ ਨੇ ਵੀ ਕਰਨੀ ਹੁੰਦੀ ਆ, ਰੁਪਈਆ 1.5 ਰੁਪਈਆ ਦੋਸਤੋ ਕਮਾਉਣਾ ਹੁੰਦਾ ਉਹਨਾਂ ਨੇ ਵੀ ਵਿੱਚੋਂ। ਅਤੇ ਜਿਹੜੇ ਵੀਰ ਮੇਰੀ ਵੀਡੀਓ ਵੇਖਦੇ ਆ, ਕਈ ਦੋਸਤੋ ਵੀਰ ਥੋੜ੍ਹੇ ਪੱਠੇ ਲੈਣੇ ਹੁੰਦੇ ਆ ਅਤੇ ਵੀਡੀਓ ਵੇਖ ਕੇ ਕਹਿ ਦਿੰਦੇ ਆ ਵੀ ਆਹ ਰੇਟ ਸੀ, ਉਹ ਦੋਸਤੋ ਫਿਰ ਉਹਨਾਂ ਨੇ ਵੀ ਕਮਾਈ ਕਰਨੀ ਹੁੰਦੀ ਹੈ ਦੋਸਤੋ ਵਿੱਚੋਂ। ਐਂ ਇੱਦਾਂ ਨਾ ਕਰਿਆ ਕਰੋ, ਟਾਲਾਂ ਵਾਲਿਆਂ ਨੇ ਵੀ ਕਮਾਈ ਕਰਨੀ ਹੁੰਦੀ ਆ। ਜੇ ਤੁਸੀਂ ਵੱਧ ਪੱਠੇ ਲੈਂਦੇ ਆ ਤਾਂ ਉਹਦੇ 'ਚ ਤਾਂ ਚੱਲ ਮੰਨਦੇ ਲੈਸ ਹੋ ਸਕਦੀ ਆ, ਪਰ ਥੋੜ੍ਹੇ ਪੱਠੇ ਲੈਂਦੇ ਆ ਅਤੇ ਉਹਨਾਂ ਦੇ ਵਿੱਚੋਂ ਵੀਰਾਂ ਨੇ ਵੀ ਕਮਾਈ ਕਰਨੀ ਹੁੰਦੀ, ਉਹ ਜਾਇਜ਼ ਰੇਟ 'ਤੇ ਹੀ ਮਿਲਦੇ ਆ ਦੋਸਤੋ। ਅਤੇ ਅਗਲਾ ਦੋਸਤੋ ਟਾਲ ਵਾਲਾ ਲੱਗੇ ਰੇਟ 'ਤੇ ਹੀ ਲਾ ਦੂਗਾ ਅਤੇ ਫਿਰ ਉਹਨੂੰ ਵੀ ਕੀ ਬਚੂਗਾ, ਇੰਨੀ ਮਹਿੰਗਾਈ ਆ ਦੋਸਤੋ। ਅਤੇ ਇੰਨਾ ਕੁ ਹੱਕ ਤਾਂ ਬਣਦਾ ਹੀ, 1.5 ਰੁਪਈਆ ਤਾਂ ਹੱਕ ਟਾਲਾਂ ਵਾਲਿਆਂ ਦਾ ਬਣਦਾ ਹੀ ਆ ਬਈ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ 11 ਵਜੇ ਇਸੇ ਸਮੇਂ 'ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਦੋਸਤੋ। ਇਹ ਅਲੱਗ-ਅਲੱਗ ਰੇਟ ਹੁੰਦੇ ਆ ਬਾਕੀ ਦੋਸਤੋ ਟਰਾਲੀਆਂ ਦੇ, ਕੋਈ ਵਧ ਜਾਂਦੀ, ਕੋਈ ਘੱਟ ਜਾਂਦੀ ਆ। ਕਈ ਵਾਰੀ ਵੱਧ ਪੱਠੇ ਹੁੰਦੇ ਆ, ਉਹ ਨਹੀਂ ਪਹੁੰਚ ਪੈਂਦੀ, ਥੋੜ੍ਹਾ ਰੇਟ ਘੱਟ ਜਾਂਦਾ ਉਹਨਾਂ ਦਾ। ਬਾਕੀ ਰੇਟ ਨਿੱਤ ਦਾ ਹੁੰਦਾ, ਕਈ ਵਾਰੀ ਘੱਟ ਵੀ ਜਾਂਦੇ ਆ, ਕਈ ਵਾਰੀ ਮਹਿੰਗੇ ਵੀ ਲੱਗ ਸਕਦੇ, ਸਸਤੇ ਵੀ ਲੱਗ ਸਕਦੇ। ਕੱਲ੍ਹ ਨੂੰ ਰੇਟ ਡਾਊਨ ਵੀ ਰਹਿ ਸਕਦਾ, ਵੱਧ ਵੀ ਸਕਦਾ, ਘੱਟ ਵੀ ਸਕਦਾ। ਇਹ ਰੇਟ 'ਤੇ ਡਿਪੈਂਡ ਕਰਦਾ, ਗਾਹਕਾਂ 'ਤੇ ਡਿਪੈਂਡ ਕਰਦਾ। ਆਪਾਂ ਤੁਹਾਨੂੰ ਰੇਟ ਦੱਸਣ ਯੋਗ ਹਾਂ, ਬਸ ਬੋਲੀ ਦਾ ਰੇਟ ਦੱਸ ਸਕਦੇ ਹਾਂ ਆਪਾਂ, ਇਹਦੇ 'ਚ ਵਧਾ ਘਟਾ ਨਹੀਂ ਸਕਦੇ, ਜਿਹੜਾ ਬੋਲੀ ਦਾ ਰੇਟ ਆ ਉਹੀ ਦੱਸ ਰਹੇ ਹਾਂ ਦੋਸਤੋ।
ਲਗਭਗ 120, 130, 150 ਤਾਈਂ ਰੇਟ ਚੱਲ ਰਿਹਾ ਹੁਣ ਦੋਸਤੋ। ਜਿਹੜੇ ਪੱਠੇ ਖਰਾਬ ਹੁੰਦੇ, ਉਹਨਾਂ ਦਾ ਰੇਟ ਥੋੜ੍ਹਾ ਜਿਹਾ ਘੱਟ ਜਾਂਦਾ, ਫਿਰ ਉਹਨਾਂ ਨੂੰ ਕੋਈ ਲੈਂਦਾ ਵੀ ਨਹੀਂ ਦੋਸਤੋ, ਛੱਟਣੇ ਪੈਂਦੇ ਉਹ। ਧੰਨਵਾਦ ਦੋਸਤੋ, ਮਿਲਦੇ ਕੱਲ੍ਹ ਨੂੰ ਇਸੇ ਸਮੇਂ 11 ਵਜੇ 'ਤੇ। ਅਤੇ ਫੁੱਲ ਵੀਡੀਓ ਆਪਾਂ ਤੁਹਾਨੂੰ ਉਦੋਂ ਦਿਖਾਇਆ ਕਰਾਂਗੇ ਦੋਸਤੋ, ਜਦੋਂ ਰੇਟ ਪੱਠਿਆਂ ਦਾ ਵੱਧ ਗਿਆ। ਹਾਲੇ ਥੋੜ੍ਹਾ ਡਾਊਨ ਚੱਲ ਰਿਹਾ ਰੇਟ ਦੋਸਤੋ।